ਲੱਕ ਦਰਦ, sciatica pain, L four L five, L five S one disc ਦੀ ਕੋਈ ਵੀ ਸਮੱਸਿਆ ਹੈ ਤਾਂ ਅੱਜ ਵਾਲੀ ਵੀਡੀਓ ਤੁਹਾਡੇ ਲਈ ਹੈ। ਧਿਆਨ ਨਾਲ ਸਮਝਣ ਦੀ ਕੋਸ਼ਿਸ਼ ਕਰੋ। ਇਨਸਾਨ ਹੈ ਜੋ ਦਿਨ ਦੇ ਵਿੱਚ ਚਾਰ ਸੌ ਤੋਂ ਪੰਜ ਸੌ ਵਾਰੀ ਬੈਂਡ ਹੁੰਦਾ ਹੈ, ਯਾਨੀ ਕਿ ਇਦਾਂ ਕੋਡੇ ਹੋ ਕੇ ਕੋਈ ਸਮਾਨ ਚੱਕ ਲਿਆ, ਬੱਚੇ ਚੱਕ ਲਏ, ਕੋਈ ਕਿਤਾਬਾਂ ਚੱਕ ਲੀਆਂ, ਕੁਝ ਵੀ ਚੱਕਦੇ ਆ, ਦਿਨ ਦੇ ਵਿੱਚ ਆਪਾਂ ਚਾਰ ਸੌ ਵਾਰੀ ਨੀਚੇ ਨੂੰ ਬੈਂਡ ਹੁੰਦੇ ਆ। ਉਸ ਨਾਲ ਕੀ ਹੈ, ਜਿਹੜੀ ਆਪਣੀ ਸਪਾਈਨ ਹੈ ਉਹ ਐਸ ਸ਼ੇਪਡ ਹੁੰਦੀ ਹੈ। ਜਦੋਂ ਆਪਾਂ ਬੈਂਡ ਹੋਈ ਜਾਵਾਂਗੇ, ਇੱਕ ਤੁਹਾਨੂੰ ਪਾਈਪ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਅਗਰ ਆਪਾਂ ਡੇਲੀ ਬੈਂਡ ਹੋਵਾਂਗੇ ਤਾਂ ਇਸ ਜਗ੍ਹਾ ਤੇ ਆਪਣੇ ਪ੍ਰੈਸ਼ਰ ਵੱਧਦਾ ਜਾਏਗਾ ਔਰ ਇੱਕ ਨਾ ਇੱਕ ਦਿਨ ਇਸ ਜਗ੍ਹਾ ਤੋਂ ਡਿਸਕ ਨਿਕਲ ਕੇ ਬਾਹਰ ਆਏਗੀ, ਜਿਹੜਾ ਖੂਨ ਦਾ ਸੰਚਾਰ ਹੈ ਉਹ ਵਿਗਾੜ ਦੇਗੀ ਔਰ ਆਪਣੇ ਦਰਦ ਸ਼ੁਰੂ ਹੋ ਜਾਏਗਾ। ਸੋ ਹਮੇਸ਼ਾ ਆਪਾਂ ਨੂੰ ਕੋਡੇ ਅਗਰ ਆਪਾਂ ਹੋ ਕੇ ਕੰਮ ਕਰਦੇ ਵੀ ਹਾਂ ਤਾਂ ਆਪਾਂ ਨੂੰ ਐਕਸਟੈਂਸ਼ਨ ਵੀ ਬਹੁਤ ਜ਼ਰੂਰੀ ਹੈ। ਸੋ ਇਸ ਦੇ ਲਈ ਆਸਾਨ ਕਸਰਤਾਂ ਨੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਜਿਹੜੀ ਕਸਰਤ ਹੈ ਹਾਫ ਕੋਬਰਾ। ਉਲਟੇ ਪੈ ਜਾਓਗੇ, ਕੂਹਣੀਆਂ ਸਾਈਡ ਤੇ ਚਲੀਆਂ ਜਾਣਗੀਆਂ ਔਰ ਉੱਪਰ ਉੱਠਣਾ ਹੌਲੀ ਹੌਲੀ। ਇੱਥੇ ਆਪਾਂ ਦਸ ਗਿਣਨੇ, ਇਸ ਦੇ ਆਪਾਂ ਚਾਰ ਤੋਂ ਪੰਜ ਸੈੱਟ ਲਾਉਣੇ ਸ਼ੁਰੂਆਤੀ ਦਿਨਾਂ ਦੇ ਵਿੱਚ ਔਰ ਫਿਰ ਰਿਲੈਕਸ ਹੋ ਜਾਣਾ। ਇਹ ਹੋਗੀ ਪਹਿਲੀ ਕਸਰਤ। ਕਸਰਤਾਂ ਕਰਨ ਤੋਂ ਪਹਿਲਾਂ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਜ਼ਰੂਰ ਦਿਓ। ਦੂਜੀ ਕਸਰਤ ਕੀ ਹੈ? ਆਪਾਂ ਰੋਟੇਸ਼ਨ ਕਰਾਂਗੇ। ਗੋਡੇ ਮੋੜ ਲੈਣੇ ਆ, ਇਸ ਨੂੰ ਆਪਾਂ ਇਸ ਦੇ ਉੱਪਰ ਰੱਖ ਲੈਣਾ ਆਪਣੀ ਲੱਤ ਨੂੰ, ਆਪੋਜ਼ਿਟ ਹੈਂਡ, ਦੂਜੇ ਹੱਥ ਨਾਲ ਇੱਥੋਂ ਗੋਡਾ ਫੜ ਕੇ ਇਧਰ ਨੂੰ ਖਿੱਚ ਦੇਣਾ। ਜਦੋਂ ਖਿੱਚਾਂਗੇ ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਦਸ ਸੈਕਿੰਡ ਹੋਲਡ, then relax. ਚਾਰ ਸੈੱਟ ਇੱਧਰ, ਚਾਰ ਸੈੱਟ ਦੂਸਰੀ ਸਾਈਡ। ਇਹ ਹੋਗੀ ਕਸਰਤ ਨੰਬਰ ਦੋ। ਤੀਜੀ ਕਸਰਤ, ਦੋਨੋਂ ਗੋਡੇ ਮੋੜ ਕੇ ਲੱਕ ਨੂੰ ਹਵਾ ਚੱਕਾਂਗੇ, ਇੱਥੇ ਦਸ ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ ਚਾਰ ਸੈੱਟ ਸਵੇਰੇ, ਚਾਰ ਸੈੱਟ ਦੁਪਹਿਰੇ, ਚਾਰ ਸੈੱਟ ਸ਼ਾਮ। ਉਸ ਤੋਂ ਬਾਅਦ ਤੁਸੀਂ ਲੱਕ ਦੇ ਹੇਠਾਂ ਸਰਾਣਾ ਰੱਖ ਲੈਣਾ ਹੈ ਔਰ ਰੋਟੀ ਖਾਣ ਤੋਂ ਪਹਿਲਾਂ ਪੰਦਰਾਂ ਮਿੰਟ ਸਵੇਰੇ, ਪੰਦਰਾਂ ਮਿੰਟ ਸ਼ਾਮ। ਜਦੋਂ ਸਰਾਣਾ ਰੱਖ ਲਿਆ, ਸਰਾਣਾ ਕੱਢ ਦਿਓ, ਸਾਈਡ ਲੈ ਕੇ ਉੱਠ ਜਾਓ। ਕਸਰਤਾਂ ਕਰੋ, ਨਾਲ ਹੌਟ ਪੈਕ ਦਿਓ। ਤੁਸੀਂ ਦੇਖੋਗੇ ਤੁਸੀਂ ਲੱਕ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਲਿਆ ਹੈ। ਸਤਿ ਸ਼੍ਰੀ ਅਕਾਲ ਜੀ।